ਕਰਨ ਵਾਲੇ ਦੀ ਜਿਸ ਤਰੀਕੇ ਦੇ ਨਾਲ ਬੇਇੱਜ਼ਤੀ ਕੀਤੀ ਆ ਜਿਸ ਤਰੀਕੇ ਦੇ ਨਾਲ ਇਹਨੇ ਮਾੜੇ ਲਫ਼ਜ਼ ਉਹਨਾਂ ਲਈ ਵਰਤੇ ਨੇ ਅੱਜ ਅਸੀਂ ਉਹਨੂੰ ਪੂਰੀ ਤੰਦਾਈ ਦੇ ਨਾਲ ਉਹਦੀ ਨਿੰਦਾ ਕਰਦੇ ਆ ਉਹਨੂੰ ਕੰਡਮਨ ਕਰਦੇ ਆ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਮਾਰਚ ਆ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰੂਲਰ ਸ਼ਮਸ਼ੇਰ ਸਿੰਘ ਜੀ ਔਰ ਬਲਬੀਰ ਪੰਨੂ ਜੀ ਦੀ ਰਹਿਨਮਾਈ ਥੱਲੇ ਅੱਜ ਇਹ ਪ੍ਰੋਟੈਸਟ ਮਾਰਚ ਕੀਤਾ ਗਿਆ ਦੇਰੇ ਵਿੱਚ ਉੱਚੇ ਤੌਰ ਤੇ ਦੇਰਾ ਬਵਾਨਾਣਕ ਤੋਂ ਨਵੇਂ ਚੁਣੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਦਾਵਾ ਜੀ ਅੱਜ ਉਹ ਖਾਸ ਤੌਰ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਆਪਣੇ ਜਜ਼ਬਾਤ ਸਾਂਝੇ ਕਰਨ ਲਈ ਆਏ ਨੇ ਅਸੀਂ ਸਾਰੇ ਮਿਲ ਕੇ ਇੱਕ ਮੰਗ ਕਰਦੇ ਆ ਕਿ ਅਮਿਤ ਸ਼ਾਹ ਜੀ ਨੂੰ ਆਪਣੀ ਗਲਤੀ ਦੇ ਉੱਪਰ ਅਫਸੋਸ ਕਰਦੇ ਹੋਏ ਹਿੰਦੁਸਤਾਨ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਨਰਿੰਦਰ ਮੋਦੀ ਜੀ ਨੂੰ ਇਮੀਡੀਏਟਲੀ ਆ ਰਾਸ਼ਟਰਪਤੀ ਨੂੰ ਇਮੀਡੀਏਟਲੀ ਉਹਨਾਂ ਨੂੰ ਹੋਮ ਮਿਨਿਸਟਰ ਤੋਂ ਬਰਖਾਸਤ ਕਰਕੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਬਾਬਾ ਜੀ ਦਾ ਰੁਤਬਾ ਇਸ ਮੁਲਕ ਵਾਸਤੇ ਜਿੰਨਾ ਉੱਚਾ ਹੈਗਾ ਅੱਜ ਉਹ ਰੁਤਬੇ ਨੂੰ ਠੇਸ ਪਹੁੰਚੀ ਆ ਉਹਦਾ ਇੱਕੋ ਹੀ ਇੱਕੋ ਹੀ ਇੱਕੋ ਹੀ ਲਜਾਤ ਆ ਵੀ ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਪੱਦ ਤੋਂ ਬਰਖਾਸਤ ਕਰੀਏ ਔਰ ਉਹ ਸਾਰੇ ਹਿੰਦੁਸਤਾਨ ਤੋਂ ਲੋਕਾਂ ਤੋਂ ਮਾਫੀ ਮੰਗੇ ਧੰਨਵਾਦ ਸਰ ਆਗੇ ਡੱਲੇਵਾਲ ਸਾਹਿਬ ਇਸ ਪੋਜੀਸ਼ਨ ਦੇ ਪਾਟਿਆ ਕਿ ਅੱਜ ਉਹ ਵੀ ਕਿਸਾਨਾਂ ਨੂੰ ਵੀ ਦਰਦ ਨਾਲ ਕੀਤਾ ਜਾ ਰਿਹਾ ਪਰ ਕੋਈ ਵੀ ਲੀਡਰਸ਼ਿਪ ਜਿਹੜੀ ਉੱਥੇ ਨਹੀਂ ਪਹੁੰਚ ਰਹੀ ਉਹਨਾਂ ਕੋਲ ਨਹੀਂ ਲੀਡਰਸ਼ਿਪ ਵੀ ਇਹੀ ਕੇਂਦਰ ਦੀ ਗੱਲ ਕਰਾਂਗੇ ਜੀ ਕੇਂਦਰ ਦੀ ਗੱਲ ਦੀ ਸੁਣਨੀ ਉਹਨਾਂ ਦੀ ਗੱਲ ਇਹ ਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹ ਸਾਰੀ ਲੀਡਰਸ਼ਿਪ ਜਿਹੜੀ ਭਾਪੀ ਦੀ ਆ ਉਹ ਸੱਤਾ ਦੇ ਮਦਹੋਸ਼ ਆ ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕਰ ਰਹੇ ਨਤੀਜੇ ਦੇ ਤੌਰ ਦੇ ਉੱਪਰ ਅੱਜ ਇਹੋ ਜਿਹਾ ਕਾਨੂੰਨੀ ਹਰਕਤ ਜਿਹੜੀ ਇਸ ਮੁਲਕ ਦੇ ਵਿੱਚ ਹੋਈ ਆ ਉਹਦੇ ਨਾਲ ਲੱਖਾਂ ਕਰੋਨਾ ਹਿੰਦੁਸਤਾਨ ਦੇ ਲੋਕਾਂ ਦੇ ਜਜ਼ਬਾਤਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਜਿਹੜੀ ਕੁਛ ਦਿਨਾਂ ਪਹਿਲਾਂ ਵੀਡੀਓ ਵਾਇਰਲ ਹੋਈ ਹੈ ਬੜੀ ਸ਼ਰਮਨਾਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਸੰਵਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ Ambedkar ਉਹਨਾਂ ਦੇ ਪ੍ਰਤੀ ਬੜੀ ਭੈੜੀ ਚਮਤਾਵਲੀ ਵਰਤੀ ਹੈ ਜਿਹਦੇ ਨਾਲ ਹਿੰਦੁਸਤਾਨੀਆਂ ਦਾ ਜਿਹੜਾ ਦਿਲ ਜਿਹੜਾ ਬਰਬੰਦ ਰਿਆ ਗਿਆ ਮੈਂ ਪੁਰਜੋਰ ਮੰਗ ਕਰਦਾ ਰਾਸ਼ਟਰਪਤੀ ਸਾਹਿਬ ਕੋ ਔਰ ਪ੍ਰਧਾਨ ਮੰਤਰੀ ਕੋ ਕਿਨੂੰ ਤੁਰੰਤ ਆਪਣੇ ਦੇ ਅਹੁਦੇ ਤੋਂ ਉਹਨੂੰ ਬਰਖਾਸਤ ਕਰਨਾ ਚਾਹੀਦਾ ਔਰ ਉਹਨੂੰ ਅਮੇਸ਼ਾਨ ਨੂੰ ਇਹਦੀ ਮਾਫੀ ਜੜੀ ਲੋਕਾਂ ਦੇ ਸਾਹਮਣੇ ਮੰਗਣੀ ਚਾਹੀਦੀ ਹੈ ਆਪਣੀ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ ਅਗਲੀ ਗੱਲ ਹੈ ਕਿ ਮੈਂ ਵੇਖਦਾ ਹਾਂ ਕਿ ਪਿਛਲੇ ਖਰੌਰੀ ਬਾਡ ਤੇ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਉਹ ਲਾ ਕੇ ਬੈਠੇ ਆ ਮੈਰਿਕਲ ਵੀ ਜਿਸ ਮੁਲਕ ਦਾ ਅੰਦਾਜ਼ਾ ਹੈ ਅੱਜ ਛੜਕਾਂ ਤੇ ਰੁਣ ਡਿਆ ਹੈ ਇਹਨਾਂ ਨੂੰ ਗੱਡੀ ਤੇ ਬਹਿਣ ਦਾ ਕੋਈ ਹੱਕ ਨਹੀਂ ਤਾਂ ਦੇਖ ਲੋ ਪਿਛੇ ਤਿੰਨ ਕਾਲੇ ਕਹਿਤੀ ਕਾਨੂੰਨ ਬਣੇ ਉਹਨਾਂ ਤੇ ਕੋਈ ਵੀ ਅਮਲ ਨਹੀਂ ਹੋਇਆ ਉਹ ਜਿਵੇਂ ਦੇ ਤੂੰ ਹੀ ਰਹੇ ਨੇ ਇਸ ਕਰਕੇ ਕਿਸਾਨਾਂ ਨੂੰ ਮੁੜ ਆਪਣੀਆਂ ਹੱਕੀ ਮੰਗਾਂ ਜਿਹੜੀ ਐਮਐਸਪੀ ਮੰਗਦੇ ਨੇ ਫਸਲਾਂ ਤੇ ਉਹ ਇਹਨਾਂ ਨੂੰ ਤੁਰੰਤ ਐਮਐਸਪੀ ਜਿਹੜੀ ਜ਼ਿੰਮੇਦਾਰਾਂ ਨੂੰ ਦੇਣੀ ਚਾਹੀਦੀ ਚਾਹੀਦੀ ਆ ਔਰ ਕਿਸਾਨਾਂ ਨੂੰ ਧਰਨੇ ਚੋਂ ਠਾਉਣਾ ਚਾਹੀਦਾ ਬੋੜੀ ਅੱਜ ਤਰਸਯੋਗ ਹਾਲਤ ਹੋਈ ਪਈ ਆ ਡੱਲੇਵਾਲ ਸਾਹਿਬ ਦੀ ਇਸ ਕਰਕੇ ਦੇਸ਼ਵਿਦੇਸ਼ ਚ ਜਿਹੜੇ ਰਹਿੰਦੇ ਲੋਕ ਨੇ ਉਹ ਸਾਰਾ ਕੁਝ ਦੇਖ ਰਹੇ ਨੇ ਇਸ ਕਰਕੇ ਇਹਨਾਂ ਨੂੰ ਇਹ ਤਾਂ ਗੌਰ ਕਰਨਾ ਚਾਹੀਦਾ ਹੈ ਔਰ ਤੁਰੰਤ ਅਮਲ ਕਰਨਾ